ਤਰਸਯੋਗ ਹਾਲਤ ਦੇਖੀ। ਇੱਕ ਇੱਦਾਂ ਦੀ ਫੈਮਿਲੀ ਸੀਗੀ ਕਿ ਲੇਡੀਜ਼ ਬੱਚਿਆਂ ਦੇ ਨਾਲ ਘਰ ਦੇ ਵਿੱਚ ਸੀਗੀ ਔਰ ਸਾਨੂੰ ਪਤਾ ਲੱਗਿਆ ਵੀ ਇਹ ਭੁੱਖੀ ਬੈਠੀ ਹੋਈ ਆ ਪਿਛਲੇ 2 ਦਿਨ ਤੋਂ। ਉਹਨਾਂ ਦੇ ਘਰੇ ਨਾ ਕੋਈ ਬੰਦਾ ਸੀਗਾ ਅਤੇ ਨਾ ਉਹਨਾਂ ਕੋਲ ਕੋਈ ਪੈਸਾ ਸੀ, ਨਾ ਉਹਨਾਂ ਕੋਲ ਰਾਸ਼ਨ ਸੀ, ਲੋਕਡਾਊਨ ਹੋ ਚੁੱਕਿਆ ਸੀ। ਜਦੋਂ ਮੈਂ ਉਹਨਾਂ ਦੇ ਘਰੇ ਗਿਆ ਵਾਂ ਤਾਂ ਉਹ ਇਸ ਤਰ੍ਹਾਂ ਦੀ ਸੀ, ਇੱਕ ਗਰੀਬ ਫੈਮਿਲੀ ਹੁੰਦੀ ਹੈ, ਇੱਕ ਬਹੁਤ ਅਮੀਰ ਫੈਮਿਲੀ ਹੁੰਦੀ ਆ, ਇੱਕ ਮੀਡੀਅਮ ਫੈਮਿਲੀ ਹੁੰਦੀ ਆ। ਮੀਡੀਅਮ ਫੈਮਿਲੀ 'ਚ ਸੀਗੇ ਕਿ ਨਾ ਤਾਂ ਉਹ ਮੰਗ ਕੇ ਕਿਸੇ ਤੋਂ ਖਾ ਸਕਦੇ ਸੀ ਅਤੇ ਨਾ ਆਪਣਾ ਦੁੱਖ ਦੱਸ ਸਕਦੇ ਸੀ। ਅਤੇ ਬਸ ਉਹ ਉਹਦੇ ਨਾ ਜਦੋਂ ਰੋਈ ਆ ਉਹ ਕਹਿੰਦੀ ਮੈਂ ਸੱਚੀ ਬਹੁਤ ਭੁੱਖੀ ਸੀ। ਉਹਦੇ ਬੱਚਿਆਂ ਨੇ ਨਾ ਸਾਡੇ ਕੋਲੋਂ ਬ੍ਰੈਡ ਦੇ ਪਾਓ ਸੀਗੇ ਜਿਹੜੇ ਬੰਨ ਹੁੰਦੇ ਨੇ, ਉਹ ਖੋਹ ਖੋਹ ਕੇ ਖਾਧੇ ਅਤੇ ਮੈਂ ਆਪ ਬੜਾ ਉਹਦੇ ਵਿੱਚ ਮਤਲਬ ਭਾਵੁਕ ਹੋ ਗਿਆ ਸੀਗਾ ਉਦੋਂ ਕਿ ਪਰਮਾਤਮਾ ਇਹੋ ਜਿਹਾ ਟਾਈਮ ਨਾ ਦਿਖਾਵੇ ਕਿਸੇ ਨੂੰ। ਉਹਨੇ ਬਹੁਤ ਅਸੀਸਾਂ ਦਿੱਤੀਆਂ ਸਾਨੂੰ। ਕਹਿੰਦੀ ਅਸੀਂ ਸਾਡੀ ਤਾਂ ਗਲੀ ਦੇ ਵਿੱਚ ਕਹਿੰਦੀ ਕੋਈ ਆਉਂਦਾ ਵੀ ਨਹੀਂ ਹੈਗਾ, ਭੀੜੀ ਗਲੀ ਸੀਗੀ, ਉਹ 'ਚ ਗੱਡੀ ਨਹੀਂ ਜਾ ਸਕਦੀ ਸੀ ਅਤੇ ਅਸੀਂ ਬਾਹਰ ਜਾ ਕੇ ਬਾਹਰ ਬਾਹਰ ਜਾ ਕੇ ਦੇ ਆਉਂਦੇ ਸੀ ਕਿ ਲੋਕ ਗਲੀਆਂ 'ਚ ਜਾਂਦੇ ਨਹੀਂ ਸੀ ਅਤੇ ਉਹ ਬਾਹਰ ਆ ਕੇ ਲੈ ਨਹੀਂ ਸਕਦੀਆਂ ਸੀਗੀਆਂ। ਲੇਕਿਨ ਅਸੀਂ ਘਰ ਘਰ ਜਾ ਜਾ ਕੇ ਵੀ ਸੇਵਾ ਕੀਤੀ ਆ। ਲੋਕਾਂ ਦੇ ਕੋਲੋਂ ਫੁਲਕੇ ਮੰਗ ਮੰਗ ਕੇ ਵੀ ਲਿਆਂਦੇ ਸੀ, ਕੋਈ 10 ਫੁਲਕੇ, ਕੋਈ 20 ਫੁਲਕੇ, ਕੋਈ 50 ਫੁਲਕੇ ਸਾਨੂੰ ਦਿੰਦਾ ਸੀਗਾ। ਅਸੀਂ ਉਹ ਘਰ ਘਰ ਜਾ ਜਾ ਕੇ ਵੀ ਦੇ ਕੇ ਆਉਂਦੇ ਰਹੇ।
ਬਾਬਾ ਜੀ, ਤੁਸੀਂ ਬਲੱਡ ਦੀ ਸੇਵਾ ਵੀ ਕਰਦੇ ਰਹੇ ਹੋ, ਹੁਣ ਵੀ ਕਰਦੇ ਪਏ ਹੋ, ਹਨਾ?
ਹਾਂਜੀ।
ਬਲੱਡ ਡੋਨੇਟ ਕਰਨ ਜਾਂਦਾ ਕੋਈ ਵੀ ਪਰਸਨ, ਬਲੱਡ ਡੋਨੇਟ ਕਰਕੇ ਆ ਜਾਂਦਾ ਆ, ਉਹ ਫ੍ਰੀ ਆਫ ਕੋਸਟ ਚੱਲਦਾ ਸਾਰਾ ਕੁਝ। ਲੇਕਿਨ ਜਦੋਂ ਬਲੱਡ ਲੈਣ ਜਾਂਦਾ ਆ ਤਾਂ ਉਹਨੂੰ ਕਹਿ ਦਿੱਤਾ ਜਾਂਦਾ ਬਲੱਡ ਹੈ ਨਹੀਂ ਜਾਂ ਘੱਟ ਹੈ ਜਾਂ ਕਿਸੇ ਤਰੀਕੇ ਨਾਲ ਉਹਨੂੰ ਪੇਮੈਂਟ ਕਰਨੀ ਪੈ ਜਾਂਦੀ ਹੈ। ਇੱਦਾਂ ਕਾਹਤੋਂ ਹੁੰਦਾ?
ਮੈਂ ਨਾ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਸੀਗੀ ਕਿ ਬਲੱਡ ਇੱਕ ਦਾਨ, ਬਲੱਡ ਡੋਨੇਸ਼ਨ ਦੀ ਗੱਲ ਕਰਦੇ ਹਾਂ ਆਪਾਂ। ਪਹਿਲੀ ਗੱਲ ਤਾਂ ਮੈਂ ਇੱਕ ਡੋਨਰ ਨੂੰ ਇਹ ਕਹੂੰਗਾ ਕਿ ਜਿਹੜਾ ਅਸੀਂ ਬਲੱਡ ਦਿੰਦੇ ਹਾਂ, ਉਹਨੂੰ ਅਸੀਂ ਵਾਪਸ ਲੈਣ ਬਾਰੇ ਨਾ ਸੋਚੀਏ, ਲੇਕਿਨ ਜਦੋਂ ਸਾਨੂੰ ਕਿਤੇ ਲੋੜ ਪੈਂਦੀ ਆ, ਉਹਦੇ ਵਾਸਤੇ ਅਸੀਂ ਕੀ ਕਰੀਏ। ਸਰ, ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਹੁਣ ਜਿੱਦਾਂ ਗੱਲ ਕੀਤੀ ਕਿ ਅਸੀਂ ਬਲੱਡ ਡੋਨੇਟ ਕੀਤਾ ਅਤੇ ਸਾਨੂੰ ਬਾਅਦ ਵਿੱਚ ਪੈਸੇ ਦੇਣੇ ਪੈਂਦੇ ਆ ਜਾਂ ਇੱਦਾਂ ਉੱਦਾਂ, ਅਕਸਰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਜਿਹੜਾ ਜਦੋਂ ਲੈਣ ਜਾਂਦੇ ਉਦੋਂ ਦੇਣੇ ਹੀ ਪੈਂਦੇ ਨੇ।
ਹਾਂ ਹਾਂ, ਬਿਲਕੁਲ। ਸਰ, ਇਸ ਤਰ੍ਹਾਂ ਹੁੰਦਾ ਕਿ ਜੇ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਜਿਹੜਾ ਬਲੱਡ ਹੁੰਦਾ ਵਾ, ਜੇ ਤੁਸੀਂ ਕਿਸੇ ਬਲੱਡ ਬੈਂਕ ਦੇ ਕੋਲ ਜਾਂਦੇ ਹੋ, ਉਹ ਕਹਿੰਦਾ ਜੀ ਸਾਡੇ ਕੋਲ ਬਲੱਡ ਹੈਗਾ ਵਾ, ਮੰਨ ਲਓ ਤੁਸੀਂ ਤਾਂ ਕਹਿੰਦੇ ਉਹਨਾਂ ਨੂੰ ਮਿਲਦਾ ਹੀ ਨਹੀਂਗਾ, ਲੇਕਿਨ ਕਦੇ ਮਿਲਦਾ ਵੀ ਤਾਂ ਹੋਊਗਾ। ਉਹ ਕਹਿੰਦਾ ਜੀ ਹੈਗਾ ਵਾ, ਅਤੇ ਜੇ ਤੁਸੀਂ ਬਲੱਡ ਲੈਂਦੇ ਹੋ, ਉਹ ਬਲੱਡ ਦੀ ਨਾ ਜਿਹੜੀ ਕੋਸਟ, ਉਹਦੇ ਟੈਸਟਾਂ ਦੀ ਕੋਸਟ ਹੁੰਦੀ ਆ, ਉਹ ਲੈਂਦੇ ਲੈਂਦੇ ਨੇ ਉਹ। ਉਹਦੇ ਵਿੱਚ ਕੀ ਹੁੰਦਾ ਕਿ ਤੁਹਾਡੇ 14-15 ਤਰ੍ਹਾਂ ਦੇ ਟੈਸਟ ਜਿਹੜੇ ਹੁੰਦੇ ਆ, ਤੁਹਾਡੇ cholesterol, AIDS, hepatitis B, C, ਕਾਲਾ ਪੀਲੀਆ ਜੋ ਵੀ, ਜਾਂ ਉਹਦੇ 'ਚ ਕੋਈ ਤੁਹਾਡੇ ਬਿਮਾਰੀ ਨਾ ਆ ਰਹੀ ਹੋਵੇ, ਹੈ ਨਾ, ਉਹ ਸਾਰਾ ਕੁਝ ਟੈਸਟ ਕੀਤਾ ਜਾਂਦਾ ਵਾ। ਉਹ ਟੈਸਟ ਕਰਕੇ ਹੀ ਬਲੱਡ ਲੱਗਣਾ ਹੁੰਦਾ ਵਾ। ਜੇ ਉਹ ਟੈਸਟ ਕੀਤੇ ਤੋਂ ਬਿਨਾਂ ਉਹ ਲੱਗ ਜਾਵੇ ਤਾਂ ਪੇਸ਼ੈਂਟ ਦੀ ਡੈਥ ਹੋ ਸਕਦੀ ਆ, ਹੋ ਸਕਦਾ ਉਹਦੇ 'ਚ ਕੁਝ ਗਲਤ ਕੀਟਾਣੂ ਚਲੇ ਜਾਣ। ਨੰਬਰ 2 ਦੇ ਉੱਤੇ ਇਹ ਜਿਹੜੇ ਹੋਸਪਿਟਲ ਨੇ, ਇਹ ਕਿਸੇ ਕੋਈ NGO ਨਹੀਂ ਹੈਗੀਆਂ, ਇਹਨਾਂ ਨੇ ਆਪਣਾ ਖਰਚਾ ਲੈਣਾ ਹੀ ਹੁੰਦਾ ਵਾ ਜਿਹੜਾ ਟੈਸਟ ਇਹ ਕਰਦੇ ਨੇ। ਨੰਬਰ 3 ਦੇ ਉੱਤੇ ਭਾਜੀ, ਜਿਹੜਾ ਤੁਸੀਂ ਬਲੱਡ ਦਿੰਦੇ ਹੋ, ਉਹ ਕਿਸੇ ਨੇ ਗਲਾਸ 'ਚ ਪਾ ਕੇ ਨਹੀਂ ਪੀ ਲੈਣਾ ਹੈਗਾ। ਉਹਨੂੰ ਇੱਕ ਬਕਾਇਦਾ ਪਾਊਚ ਦੇ ਵਿੱਚ ਕੱਢਿਆ ਜਾਂਦਾ ਵਾ। ਉਸ ਪਾਊਚ ਦੀ ਵੀ ਕੀਮਤ ਹੁੰਦੀ ਆ, ਉਹਦੇ 'ਚ ਇੱਕ ਲਿਕੁਇਡ ਪਾਇਆ ਹੁੰਦਾ ਵਾ, ਉਹਦੀ ਵੀ ਕੋਈ ਕੋਸਟ ਹੁੰਦੀ ਆ। ਇਹ ਲੋਕੀ ਹੋਸਪਿਟਲ ਵਾਲੇ ਉਹਨੂੰ ਪਰਚੇਜ ਕਰਕੇ ਲਿਆਉਂਦੇ ਨੇ, ਉਹਦੇ ਵਿੱਚ ਬਲੱਡ ਕੱਢਦੇ ਨੇ।
ਜੇ ਤੁਹਾਡੇ ਕੋਲ ਬਲੱਡ ਉਹਦੇ ਕੋਲ ਹੈਗਾ ਵਾ, ਮੈਂ ਗੱਲ ਹੋਰ ਕਰਨ ਲੱਗਿਆ ਸੀ ਕਿ ਬਲੱਡ ਹੈਗਾ ਵਾ ਤੇ ਮੰਨ ਲਓ ਕਹਿੰਦਾ ਵੀ ਮੈਂ 1500 ਰੁਪਇਆ ਇਹਦੀ ਟੈਸਟਾਂ ਦੀ ਫੀਸ ਲੈਂਦੇ ਆ, ਤੇ ਤੁਹਾਡੇ ਕੋਲ 1500 ਰੁਪਇਆ ਲੈ ਲੈਂਦੇ ਨੇ। ਲੇਕਿਨ ਜੇ ਤੁਸੀਂ ਬਲੱਡ ਦਿੰਦੇ ਹੋ ਫਿਰ ਵੀ 1500 ਹੀ ਲੱਗਦਾ ਵਾ। ਲੇਕਿਨ ਜੇ ਉਹਦੇ ਕੋਲ ਬਲੱਡ ਹੈਗਾ ਵਾ ਤਾਂ ਤੁਹਾਨੂੰ ਦੇ ਦੂਗਾ, ਜੇ ਉਹਦੇ ਕੋਲ ਬਲੱਡ ਨਹੀਂ ਹੈਗਾ ਤਾਂ ਤੁਹਾਡਾ ਪੇਸ਼ੈਂਟ ਮਰਦਾ ਮਰ ਜਾਵੇ, ਉਹਨੇ ਬਲੱਡ ਆਪਣਾ ਕੱਢ ਕੇ ਨਹੀਂ ਦੇ ਦੇਣਾ। ਜਦ ਜੇ ਕੱਢ ਵੀ ਦੇਣਗੇ, ਸਾਡੇ ਹੈਗੇ ਆ ਗੁਰੂ ਨਾਨਕ ਬਲੱਡ ਬੈਂਕ ਦੇ ਸਾਡੇ ਭਾਜੀ ਹੈਗੇ ਨੇ ਸਨੀ ਜੀ, ਉਹ ਖੁਦ ਆਪਣਾ ਬਲੱਡ ਵੀ ਡੋਨੇਟ ਕਰਕੇ ਦੇ ਦਿੰਦੇ ਨੇ ਕਈ ਵਾਰੀ। ਹੋਰ ਵੀ ਸਾਡੇ ਬਹੁਤ ਸਾਰੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਲੇਕਿਨ ਬਲੱਡ ਹੋਏਗਾ ਤੇ ਮਿਲੇਗਾ, ਇਹ ਕਿਸੇ ਫੈਕਟਰੀ ਵਿੱਚ ਤਾਂ ਬਣਨਾ ਨਹੀਂ ਹੈਗਾ, ਕਿਸੇ ਕੈਮੀਕਲ ਨਾਲ ਤਾਂ ਤਿਆਰ ਨਹੀਂ ਹੋ ਜਾਣਾ, ਇਹ ਸਾਡੇ ਸਰੀਰ ਦੇ ਵਿੱਚੋਂ ਮਿਲਣਾ। ਸੋ ਇਹ ਭਾਵਨਾ ਨਹੀਂ ਹੋਣੀ ਚਾਹੀਦੀ ਹੈਗੀ, ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਵਾ। ਮੈਂ ਲੰਡਨ ਦੇ ਵਿੱਚ ਇੱਕ ਬਲੱਡ ਬੈਂਕ ਦੇ ਵਿੱਚ ਗਿਆ ਸੀ ਸਪੈਸ਼ਲ ਇਹੀ ਕੁਝ ਦੇਖਣ ਵਾਸਤੇ, ਉੱਥੇ ਲੋਕੀ ਇੰਨੇ ਅਵੇਅਰ ਨੇ ਕਿ ਵਲੰਟੀਅਰਲੀ ਬਲੱਡ ਡੋਨੇਟ ਕਰਦੇ ਆ। ਇੱਥੇ ਮੈਂ ਇੱਕ ਬਲੱਡ ਦੀ NGO ਦਾ ਮੈਂਬਰ ਹੈਗਾ ਵਾਂ, ਤੇ ਜੇ ਮੈਂ ਬਲੱਡ ਕਿਸੇ ਨੂੰ ਚਾਹੀਦਾ ਹੁੰਦਾ ਵਾ, ਮੈਂ ਭਾਜੀ 20 ਫੋਨ ਕਰਦਾ ਤਾਂ ਇੱਕ ਬੰਦਾ ਜਾ ਕੇ ਸਾਨੂੰ ਤਿਆਰ ਹੁੰਦਾ ਵਾ।
ਬਲੱਡ ਦਿੰਦੇ ਨਹੀਂ?
ਬਲੱਡ ਲੋਕੀ ਨਹੀਂ ਦਿੰਦੇ ਹੈਗੇ। ਲੋਕਾਂ ਦੇ ਮਨ ਦੇ ਵਿੱਚ ਪਤਾ ਨਹੀਂ ਕਿਹੋ ਜਿਹੀਆਂ ਇੱਕ ਨਾ ਜਿਹੜੀ ਨੈਗੇਟਿਵ ਗੱਲਾਂ ਹੁੰਦੀਆਂ ਨੇ, ਉਹ ਐ ਵਾਇਰਲ ਹੁੰਦੀਆਂ ਨੇ। ਪਿੱਛੇ ਜੇ ਕਿਸੇ ਨੇ ਇੱਕ ਵੀਡੀਓ ਆਡੀਓ ਬਣਾ ਕੇ ਪਾਤੀ ਜੀ, ਜਿਹੜੇ ਬਲੱਡ ਡੋਨੇਟ ਕਰਦੇ ਨੇ ਜਾਂ ਕੈਂਪਾਂ ਵਿੱਚ ਬਲੱਡ ਦਿੰਦੇ ਨੇ, ਉਹਨਾਂ ਨੂੰ 1-1 ਹਜ਼ਾਰ ਰੁਪਈਆ ਨਾ ਉਹਨਾਂ ਦੇ ਖਾਤੇ ਦੇ ਵਿੱਚ ਆ ਜਾਂਦਾ ਵਾ। ਤੇ ਲੋਕੀ ਮੈਨੂੰ ਉਹ ਆਡੀਓ ਭੇਜੀ ਜਾਣ। ਉਹ ਬਾਅਦ ਦੇ ਵਿੱਚ ਅਸੀਂ ਉਹ ਬੰਦੇ ਦਾ ਪਤਾ ਕੀਤਾ ਤੇ ਬੰਦੇ ਨਾਲ ਲੱਭਿਆ। ਉਹ ਮੈਂ ਕਿਹਾ, ਭਰਾਵਾ ਤੂੰ ਕੀ ਇਹ ਬਕਵਾਸ ਕਰੀ ਜਾਂਦਾ ਵਾ, ਤੂੰ ਸਾਡੀ ਸੇਵਾ ਤੇ ਕਲੰਕ ਲਾਈ ਜਾਂਦਾ ਵਾ। ਅਸੀਂ ਗੁਰੂ ਨਾਨਕ ਦੇਵ ਜੀ ਦੇ ਸੱਚੇ ਸਿੱਖ ਹੈਗੇ ਆ, ਅਸੀਂ ਉਹਨਾਂ ਦੇ ਸੇਵਾਦਾਰ ਆ, ਅਸੀਂ ਦਿਲੋਂ ਸੇਵਾ ਕਰਦੇ, ਪੱਲਿਓਂ ਪੈਸੇ ਲਾ ਕੇ ਵੀ ਸੇਵਾ ਕਰਦੇ ਆ, ਤੇ ਤੂੰ ਆਹ ਕੀ ਗੰਦ ਪਾਇਆ ਹੋਇਆ ਵਾ। ਉਹ ਬਾਅਦ ਦੇ ਵਿੱਚ ਉਹਨਾਂ ਨੇ ਮਾਫੀ ਮੰਗੀ, ਉਹਦਾ ਆਧਾਰ ਕਾਰਡ ਵੀ ਮੇਰੇ ਕੋਲ ਪਿਆ ਵਾ, ਉਹਦਾ ਮਾਫੀਨਾਮਾ ਵੀ ਪਿਆ ਵਾ। ਉਹਨੇ ਇੱਕ ਵੀਡੀਓ ਬਣਾ ਕੇ ਨਾ, ਇੱਕ ਬਰਸਾਤ ਪੈਂਦੀ ਦੇ ਵਿੱਚ ਵੀਡੀਓ ਬਣਾਈ, ਫਿਰ ਉਹਨੇ ਦੱਸਿਆ, ਉਹਨੇ ਮੈਨੂੰ ਪਹਿਲਾਂ ਦੱਸਿਆ, ਕਹਿੰਦਾ ਮੈਂ ਤਾਂ ਸ਼ਰਾਬ ਪੀ ਕੇ ਕਹਿੰਦਾ ਬੋਲਿਆ ਵਾ, ਤੇ ਉਹ ਬੰਦੇ ਨਾਲ ਮੇਰੀ ਲਾਗ ਡਾਟ ਸੀਗੀ ਜਿਹਦੇ ਬਾਰੇ ਮੈਂ ਬੋਲਿਆ ਸੀ, ਮੈਂ ਤੁਹਾਡੇ ਵਾਸਤੇ ਥੋੜ੍ਹੀ ਬੋਲਿਆ। ਮੈਂ ਕਿਹਾ ਤੂੰ ਤਾਂ NGO ਦੇ ਵਾਸਤੇ ਬੋਲਿਆ, ਸਾਰਿਆਂ ਵਾਸਤੇ ਬੋਲਿਆ ਗਿਆ। ਤੇ ਫਿਰ ਉਹਨੇ ਮਾਫੀ ਮੰਗੀ, ਉਹਨੇ ਵੀਡੀਓ ਬਣਾ ਕੇ ਪਾਈ, ਕਿਸੇ ਨੇ ਸ਼ੇਅਰ ਨਹੀਂ ਕੀਤੀ। ਲੇਕਿਨ ਜਿਹੜੀ ਉਹਨੇ ਪਹਿਲਾਂ ਬੋਲੀ ਸੀ ਜੀ, ਸ਼ਹੀਦ ਭਗਤ ਸਿੰਘ ਦੀ ਭੈਣ ਸਾਡੇ ਘਰੇ ਆਉਂਦੀ ਸੀ, ਅਸੀਂ ਤਾਂ ਦੇਸ਼ ਭਗਤ ਹਾਂ, ਫਲਾਣਾ ਢਿੰਗੜਾ, ਉਹ ਇੰਨੀ ਵਾਇਰਲ ਕੀਤੀ ਲੋਕਾਂ ਨੇ। ਮਤਲਬ ਨੈਗੇਟਿਵ ਲੋਕੀ ਗੱਲ ਬਹੁਤ ਵਾਇਰਲ ਕਰਦੇ ਨੇ, ਪੋਜ਼ੀਟਿਵ ਨਹੀਂ ਕਰਦੇ ਹੈਗੇ। ਬਾਕੀ ਜੇ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਬਲੱਡ ਲੈਣ ਜਾਂਦੇ ਹਾਂ, ਜੇ ਬਲੱਡ ਹੋਊਗਾ ਤਾਂ ਪੈਸੇ ਦੇ ਕੇ, ਉਹਦੇ ਟੈਸਟਾਂ ਦੀ ਫੀਸ ਦੇ ਕੇ ਤੇ ਬਲੱਡ ਮਿਲ ਜਾਏਗਾ। ਜੇ ਨਹੀਂ ਹੋਏਗਾ ਭਾਜੀ, ਤੁਸੀਂ ਉਹਨੂੰ ਭਾਵੇਂ ਲੱਖ ਰੁਪਇਆ ਦੇ ਦਿਓ, ਬਲੱਡ ਤਾਂ ਵੀ ਨਹੀਂ ਮਿਲਣਾ ਹੈਗਾ, ਕਿਉਂਕਿ ਬਲੱਡ ਕਿਤੋਂ ਹੋਰ ਨਹੀਂ ਮਿਲਣਾ, ਸਾਡੇ ਸਰੀਰ ਦੇ ਵਿੱਚੋਂ ਹੀ ਮਿਲਣਾ ਵਾ। ਮੈਂ 113 ਵਾਰੀ ਬਲੱਡ ਡੋਨੇਟ ਕਰ ਚੁੱਕਿਆ ਵਾਂ। 113 ਦੇ ਵਿੱਚ 56 ਵਾਰੀ ਮੇਰੇ ਬਲੱਡ ਨੇ, 56 ਵਾਰੀ ਮੇਰੇ SGP cell ਨੇ, ਇੱਕ ਵਾਰੀ ਮੇਰਾ ਕੋਵਿਡ ਦਾ ਪਲਾਜ਼ਮਾ, ਜਦੋਂ ਮੈਂ ਕਰੋਨਾ ਦੀਆਂ ਡੈੱਡ ਬੋਡੀ ਸੰਸਕਾਰ ਕਰਦਾ ਸੀ, ਮੈਨੂੰ ਕਰੋਨਾ ਵੀ ਹੋ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ਕਰੋਨਾ ਦਾ ਆਪਣਾ ਪਲਾਜ਼ਮਾ ਵੀ ਡੋਨੇਟ ਕੀਤਾ, ਭਾਵੇਂ ਉਹ ਗਾਈਡਲਾਈਨ ਦੇ ਵਿੱਚ ਬਾਅਦ ਵਿੱਚ ਬੰਦ ਹੋ ਗਿਆ ਕਰੋਨਾ ਦਾ ਪਲਾਜ਼ਮਾ ਡੋਨੇਟ ਕਰਨਾ, ਲੇਕਿਨ ਜਿਹਨੂੰ ਮੈਂ ਬਲੱਡ ਦਿੱਤਾ ਸੀ, ਉਹ ਕਰੋਨਾ ਦੇ ਆਪਣੇ ਪਲਾਜ਼ਮਾ ਦਿੱਤੇ ਸੀ, ਉਹ ਬੰਦਾ ਵੈਂਟੀਲੇਟਰ ਤੋਂ ਵੀ ਜਿਉਂਦਾ ਹੋ ਗਿਆ ਸੀ ਬਾਅਦ ਦੇ ਵਿੱਚ। ਮੈਨੂੰ ਖੁਸ਼ੀ ਹੈ ਇਸ ਚੀਜ਼ ਦੇ ਵਿੱਚ ਕਿ ਉਹ ਚਾਹੇ ਤਕਨੀਕ ਕੰਮ ਕੀਤੀ ਨਹੀਂ ਕੀਤੀ, ਲੇਕਿਨ ਜਿਹਨੂੰ ਮੈਂ ਉਹ ਡੋਨੇਟ ਕੀਤਾ ਵਾ, ਉਹ ਬੰਦਾ ਜਿਉਂਦਾ ਹੋ ਗਿਆ।
ਤੇ ਉਹ ਪਲਾਜ਼ਮਾ ਜਦੋਂ ਕੱਢਿਆ ਗਿਆ ਉਸ ਚੀਜ਼ ਨੂੰ ਹਨਾ, ਤਾਂ ਉਹ ਇੱਕ ਪੇਸ਼ੈਂਟ ਤੇ ਯੂਜ਼ ਕੀਤਾ ਗਿਆ ਜਾਂ ਹੋਰਾਂ ਤੇ ਵੀ ਕੀਤਾ ਗਿਆ ਸੀ?
ਨਹੀਂ, ਇੱਕ ਤੇ ਕੀਤਾ ਜਾਂਦਾ ਵਾ। ਬਾਕੀ ਇਹ ਕਿ ਜਦੋਂ ਅਸੀਂ ਡੋਨੇਟ ਕਰਦੇ ਹਾਂ, ਬਲੱਡ ਡੋਨੇਟ ਕਰਦੇ ਹਾਂ, ਬਲੱਡ ਡੋਨੇਟ ਕਰਕੇ ਸਾਡੇ ਅਸੀਂ ਕਹਿੰਦੇ ਕਿ ਤਿੰਨ ਤਿੰਨ ਜ਼ਿੰਦਗੀਆਂ ਬਚਾ ਲੈਂਦੇ ਆ। ਉਹਦੇ 'ਚ ਸੈੱਲ ਵੱਖਰੇ ਕੱਢ ਲਿੱਤੇ ਜਾਂਦੇ ਨੇ, ਆਰਡੀਪੀ ਵੱਖਰੇ ਕੱਢ ਲਿੱਤੇ ਜਾਂਦੇ ਨੇ, ਬਲੱਡ ਵੱਖਰਾ ਕੱਢ ਲਿੱਤਾ ਜਾਂਦਾ ਵਾ, ਉਹ ਪਲਾਜ਼ਮਾ। ਤੋ ਉਹ ਜਿਹੜੇ ਜਿਹੜੇ ਪੇਸ਼ੈਂਟ ਨੂੰ ਜੋ ਜੋ ਚਾਹੀਦਾ ਹੁੰਦਾ ਵਾ, ਉਹ ਉਹ ਉਹਨਾਂ ਨੂੰ ਦੇ ਦਿੱਤਾ ਜਾਂਦਾ ਵਾ ਤੇ ਪੇਸ਼ੈਂਟ ਠੀਕ ਹੋ ਜਾਂਦਾ ਵਾ।
ਅੱਛਾ, ਇਹ ਵੀ ਇੱਕ ਅਫਵਾਹ ਫੈਲੀ ਗਈ ਹੈ, ਕਹਿੰਦੇ ਕੋਵਿਡ ਦੇ ਵਿੱਚ ਨਾ ਇੰਜੈਕਸ਼ਨ ਲੱਗ ਗਏ ਹਨਾ, ਵੀ ਉਹ ਜ਼ਿਆਦਾ ਬਿਮਾਰ ਹੋਏ ਨੇ ਉਸ ਤੋਂ ਬਾਅਦ। ਉਹ ਬਲੱਡ ਡੋਨੇਟ ਕਰਨ ਲੱਗੇ ਵੀ ਡਰਦੇ ਨੇ ਉਹ ਲੋਕ ਜਿਹੜੇ ਕਈ ਹੈ।
ਪਤਾ ਨਹੀਂ ਸਰ, ਇਹ ਤਾਂ ਹੁਣ ਮੈਂ ਇਹਦੇ ਬਾਰੇ ਕੁਝ ਨਹੀਂ ਕਹਿੰਦਾ। ਪਿੱਛੇ ਜੇ ਇੱਕ ਖਬਰ ਆਈ ਸੀਗੀ ਕਿ ਜਿਨ੍ਹਾਂ ਨੇ ਇਹ ਕੋਵਿਡਸ਼ੀਲਡ ਜਾਂ ਵਿੰਡਸ਼ੀਲਡ ਬਣਾਈਆਂ ਸੀਗੀਆਂ, ਉਹ ਕਹਿੰਦੇ ਸੀਗੇ ਕਿ ਅਸੀਂ ਇਸ ਚੀਜ਼ ਨੂੰ ਸੌਰੀ ਫੀਲ ਕਰਦੇ ਹਾਂ ਕਿ ਸਾਡੀ ਦਵਾਈ ਦੇ ਵਿੱਚ ਲੋਕੀ ਮਰੇ ਨੇ, ਕੁਛ ਇਸ ਤਰ੍ਹਾਂ ਦਾ ਹੋਇਆ। ਲੇਕਿਨ ਉਹਦੇ ਵਿੱਚ ਇਹ ਹੁੰਦਾ ਵਾ ਕਿ ਜਦੋਂ ਕੋਈ ਵੀ ਐਂਟੀਜਨ ਕਿਸੇ ਦੇ ਸਰੀਰ ਦੇ ਵਿੱਚ ਜਾਂਦੇ ਹਨ ਨਾ, ਸਾਡੀ ਬਾਡੀ ਉਹਨੂੰ ਐਕਸੈਪਟ ਕਰਦੀ ਆ ਜਾਂ ਨਹੀਂ ਕਰਦੀ, ਉਹ ਬਾਅਦ ਦੀ ਗੱਲ ਹੈਗੀ ਆ। ਇਹ ਸਾਡੀ ਬਾਡੀ ਦੀ ਬਾਡੀ ਵੈਰੀ ਕਰਦਾ ਵਾ, ਬਾਡੀ ਟੂ ਬਾਡੀ ਪਤਾ ਲੱਗਦਾ ਕਿ ਕੀ ਹੈਗਾ, ਕੀ ਨਹੀਂ ਹੈਗਾ। ਬਾਕੀ ਮੈਂ ਇਸ ਚੀਜ਼ ਦੇ ਵਿੱਚ ਐਗਰੀ ਨਹੀਂ ਹੈਗਾ। ਮੈਨੂੰ 3 ਡੋਜ਼ ਲੱਗੀਆਂ ਹੋਈਆਂ ਨੇ, ਸਾਨੂੰ ਸੁਪਰ ਡੋਜ਼ ਵੀ ਲੱਗੀ ਹੈ ਬਾਅਦ ਦੇ ਵਿੱਚ। ਮੇਰੀ ਸਾਰੀ ਫੈਮਿਲੀ, ਮੇਰੇ ਡੈਡੀ ਨੂੰ ਲੱਗੀਆਂ ਹੋਈਆਂ ਸੀਗੀਆਂ, ਮੇਰੇ ਡੈਡੀ 84 ਸਾਲ ਤੱਕ ਜੀਏ ਨੇ, ਠੀਕ ਹੈ ਨਾ। ਮੇਰੀ ਬੇਟੀ ਖੁਦ ਡਾਕਟਰ ਹੈਗੀ ਆ। ਸਾਰਿਆਂ ਨੂੰ ਲੱਗੀਆਂ ਸਰ, ਕਿਸੇ ਨੂੰ ਮਾਂਹਵਾਦੀ, ਕਿਸੇ ਨੂੰ ਸਵਾਦੀ। ਮੈਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਹੈਗਾ ਕਿ ਲੋਕੀ, ਮੈਂ ਇਸ ਚੀਜ਼ ਨੂੰ ਇਹ ਮੰਨਦਾ ਵਾਂ ਕਿ ਜਿਹੜੇ ਕਰੋਨਾ ਸੀਗਾ ਨਾ, ਸਾਰਿਆਂ ਦੇ ਵਿੱਚ ਦੀ ਹੋ ਕੇ ਨਿਕਲਿਆ ਵਾ ਜ਼ਰੂਰ। ਕੋਈ ਵੀ ਮਹਾਮਾਰੀ ਖਤਮ ਹੁੰਦੀ ਆ, ਉਹ ਜਦੋਂ 70% ਤੋਂ ਉੱਪਰ ਲੋਕਾਂ ਨੂੰ ਹੋ ਜਾਂਦੀ ਆ ਨਾ, ਉਦੋਂ ਮਹਾਮਾਰੀ ਖਤਮ ਹੋ ਜਾਂਦੀ ਹੈ, ਕਿਉਂਕਿ ਕੁਦਰਤ ਨੇ ਸਾਡੇ ਅੰਦਰ ਇੱਕ ਐਸੀ ਫੈਕਟਰੀ ਲਾਈ ਹੋਈ ਆ ਕਿ ਸਾਡੇ ਅੰਦਰ ਇਸ ਤਰ੍ਹਾਂ ਦੇ ਐਂਟੀਜਨ ਤਿਆਰ।